ਆ ਵੱਡੀ ਵਾਲੀ ਬੇਟੀ ਨੇ ਤਾਂ ਮੰਜੀ ਡਾਈ ਦੀ ਸੀ ਉਹ ਪੜ੍ਹਨ ਦੀ 8ਵਾਂ ਦਾ ਪੇਪਰ ਹੈ ਕਾਸੀ ਹੁਦਾ ਤੇ ਉਹ ਪੜ੍ਹਦੀ ਪਈ ਸੀ ਤੇ ਉਹ ਮੈਂ ਨਾ ਕੱਪੜੇ ਉਤਾਰ ਕੇ نیچے ਤੇ ਰੱਖੇ تھے ਟੋਕਰੀ ਤੇ ਕਹਿੰਦੀ ਮम्मा ਸਮਾਨ ਮੈਂ ਲੈ ਜਣੀ ਆ ਮੈਂ ਸਾਗ ਬਣਾਣ ਦੀ ਚਿਰੰਡੀ ਤੇ ਕਹਿੰਦੀ ਮम्मा ਮੈਂ ਲੈ ਜਣੀ ਆ ਤੇ ਤੁਸੀਂ ਨਾ ਥੱਲੇ ਜਾਓ ਬਣਾ ਲਓ ਜਾ ਕੇ ਮੈਂ ਥੱਲੇ ਗਈ ਆ ਐ ਨੈਨੋ ਐ ਬੇਟੀ ਇੱਥੇ ਖਲੋਤੀ ਐ ਸਾਡ ਦੇ ਉੱਤੇ ਤੇ ਵੱਡੀ ਵਾਲੀ ਬੇਟੀ ਉੱਥੇ ਬੱਠੀ ਦੀ ਜੇ ਉੱਥੇ ਤੇ ਛਤਨਾ ਆਪਣੇ ਆਪ ਹੀ ਟੈਂਗੀ ਇੱਥੇ ਆ ਪਰ ਹਾਂਜੀ ਉਹ ਬੈਠੀ ਮੰਜ਼ੀਰ ਤੇ ਐ ਕੁੜੀਆ ਇੱਥੇ ਖਲੋਤੀ ਸਾਡ ਦੇ ਉੱਤੇ ਤੇ ਜਦੋਂ ਛਤ ਉਹ ਪਾਰ ਪੈਣ ਦੇ ਨਾਲ ਨਾ ਛਤ ਦਾ ਥੱਲੇ ਟੈਂਗੀ ਡਿੱਗੀ ਪਾੜ ਗਈ ਆ ਕੁੜੀਆ ਉਹ ਜਿਹੜੇ ਬਾਲਾ ਹੈਗਾ ਨਾ ਉਹ ਥੱਲੇ ਰੈੱਡ ਜੇ ਕਲਰ ਦਾ ਉੱਥੇ ਆਣ ਕੇ ਸਿੱਧੀ ਖਲੋ ਗਈ ਜੇ ਤੇ ਜਿਹੜੀ ਛੋਟੀ ਵੱਡੀ ਵਾਲੀ ਆ ਨਾ ਉਹ ਹੈਗੀ ਆ ਟੈਂਕੀ ਉੱਥੇ ਜਾ ਕੇ ਥੱਲੇ ਡਿੱਗੀ ਆ ਉੱਤੇ ਜਿਹੜੀ ਮੰਜੀ ਹੈਗੀ ਆ ਨਾ ਉਹ ਫੋਲਡ ਹੋ ਗਈ ਆ ਸਿੱਧੀ ਤੇ ਜਿਹੜਾ ਗਾਰਡ ਰਗਾ ਵਾ ਉਹ ਸਾਹਮਣੇ ਲੱਗ ਗਿਆ ਜੇ ਇੱਥੇ ਜਾ ਕੇ ਉਹਨਾਂ ਲੱਤਾਂ ਵਿੱਚ ਵੜ ਗਏ ਉਹ ਉਹ ਕਰਦੀ ਪਈ ਸੀ ਪਾਠ ਕਰਨ ਦੀ ਸੀ ਸ਼ਿਵਜੀ ਭਗਵਾਨ ਦਾ ਉਹ ਲੱਗੀ ਦੀ ਹੱਥਾਂ ਤੇ ਹਾਂਜੀ ਹਾਂਜੀ ਮਾਤਮਾ ਨੇ ਨਾ ਪਛਾਣ ਕਰ ਹਾਂਜੀ ਹਾਂਜੀ ਨੁਕਸਾਨ ਕਿੰਨਾ ਹੋਇਆ ਤਾਂ ਨੁਕਸਾਨ ਇਥੇ ਮਸ਼ੀਨ ਪਈ ਸੀ ਸਾਰਾ ਸਮਾਨ ਹੈ ਪਿਆਦਾ ਸਾਰਾ ਟੁੱਟ ਗਿਆ ਦਾ ਰਸੋਈ ਦਾ ਹੀ ਸਮਾਨ ਸਾਰਾ ਵਿਚ ਆ ਗਿਆ ਦਾ ਉਹ ਮਜ਼ਦੂਰੀ ਦਾ ਕੰਮ ਕਰਦੇਗੇ ਆ ਬ੍ਰਦਰ ਹੈ ਮੇਰੇ ਇਹ ਬੱਚੇ ਨਾ ਕਿਤੇ ਉੱਤੇ ਖਲੋਤੇ ਸੀ ਤੇ ਨਾਲ ਹੀ ਛੱਤ ਡਿੱਗ ਗਈ ਸਾਰੀ ਅਸੀਂ ਤਾਂ ਕੱਚੇ ਕੋਠਿਆਂ ਨੇ ਪੈਸੇ ਵੀ ਭਰੇ ਹੀ ਭਰੇ ਤੱਕ ਨਹੀਂ ਮਿਲੇ ਹਾਡੀ ਫਾਈਲ ਤੱਕ ਵੀ ਸਸਪੈਂਡ ਕਰਾ ਦਿੱਤੀ ਗਈ। ਇੱਕ ਦੋ ਦੋ ਵਾਰ ਭਰੀ ਸਗੋਂ ਅਸੀਂ। ਹੂੰ। ਦੋਨੀਆਂ ਵਾਰੀ ਇਹ ਕੰਮ ਹੋਇਆ ਸਸਪੈਂਡ ਕਰਾ ਦਿੱਤੀ ਗਈ। ਚਾਹੇ ਬਚਾਅ ਹੋ ਗਿਆ ਸਾਰਿਆਂ ਦਾ ਬੱਚੇ ਨੰਦਰੀ ਦੀ ਖੁਸ਼ੀ। ਮੋਸ਼ੀ ਮਸ਼ੀਨਾ ਇੱਥੇ ਹੋਰ ਵੀ ਲਮਾਰੀਆਂ ਪਈਆਂ ਸਾਰਾ ਕੁਝ ਸਾਡਾ ਥੱਲੇ ਚਲ ਗਿਆ। ਸੋਫੇ ਪਈ ਉਹ ਵੀ ਗਏ। ਕੀ ਮੰਗ ਕਰਦੇ ਸਰਕਾਰ? ਸਰਕਾਰ ਕੋ ਆਪਾਂ ਇਹ ਮੰਗ ਕਰਦੇ ਆਂ ਕਿ ਵੇਖੋ ਫਾਈਲ ਭਰੀ ਆਹੀਂ ਹੁਣ ਤੱਕ ਨੂੰ ਪੈਸੇ ਮਿਲ ਜਾਣੇ ਚਾਹੀਦੇ ਆਂ ਲੈਂਡਰ ਤੋਂ ਹਜੇ ਤੱਕ ਤੇ ਮਿਲੇ ਨਹੀਂ। ਢੱਡੀ ਫਾਈਲ ਦੇ ਹਨ ਪੈਸੇ ਦਿੱਤੇ ਜਾਣਾ ਹੀ ਇਹਨੂੰ ਤਿਆਰ ਕਰੇ ਇਹ ਸਾਡੇ ਦਾ ਲੈਂਡਰ ਲੁੰਡਰ ਪਾਈਏ ਬਾਟਸਾ